ਪਾਜੀ 7 ਵਜੇ ਮਤਲਬ ਕਿ ਧਾਰਾਂ ਤੋਂ ਨਾ ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ ਕੇ ਘਰ ਦੇ ਨਾਲ ਹੀ ਘਾਰਾ ਪਿੱਛੇ ਚੱਲ ਗਏ ਤੇ 10 ਵਜੇ ਮਤਲਬ ਗਵਾਂਡੀਆਂ ਦਾ ਫੋਨ ਆਇਆ ਕਿ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲ ਰਿਹਾ ਤੇ ਪਤਾ ਨਹੀਂ ਲੱਗਾ ਕਿ ਕਿਦਾਂ ਅੱਗ ਲੱਗ ਗਈ ਤੇ ਜਿਹੜੇ 8 ਤੋਂ 10 ਡੰਗਰ ਨੇ ਉਹ ਮਰ ਗਏ ਇਹਨੇ ਦਦਾਰੂ ਕਨੇਸਾਨੇ ਦਦਾਰੂ ਇਹਨਾਂ ਚ 4 ਡੰਗਰ ਦਦਾਰੂ ਤੇ ਬਾਕੀ 7-7 ਮਹੀਨੇ ਰ ਗੱਬਣ ਕਾਰਨ ਦਾ ਪਤਾ ਲੱਗਾ ਨਹੀਂ ਕਾਰਨ ਦਾ ਨਹੀਂ ਪਤਾ ਲੱਗਾ ਕਿ ਹੋਇਆ ਕਿੰਨਾ ਖਸਰ ਨੁਕਸਾਨ ਤਾਂ ਬਹੁਤ ਜ਼ਿਆਦਾ ਜੀ ਕਿਤੇ ਕੇਜ ਬਾਨੇ ਕੇ ਤੁਹਾਡਾ ਵੀ ਕਿਉਂਕਿ ਪੁੱਤਾ ਵਾਂਗਾ ਆਪਾਂ ਹਾਂਜੀ ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਰ ਤੇ ਹੁੰਦਾ ਜੀ ਇਹੋ ਹੀ ਇੱਕ ਆਪਣਾ ਰਜਗਾਰ ਵਾ ਇਹਦੇ ਸਰ ਤੇ ਆਪਣਾ ਸਰਕਲ ਚੱਲਦਾ ਜੀ ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ ਕੋਈ ਨਹੀਂ ਹੱਲੇ ਤੱਕ ਤੇ ਨਹੀਂ ਕੋਈ ਪਹੁੰਚਾ ਹਾਂਜੀ ਫੋਨ ਕੀਤਾ ਉਦਾਂ ਹੋਈ ਮੁਲਾਜ਼ਮਾਂ ਨਾਲ ਆਂਦੇ ਆਂਦੇ ਸਭ ਤੋਂ ਜਿਹੜੀ ਦੁਖ ਵਾਲੀ ਗੱਲ ਹੈ ਕਿ ਇਹ ਪਿੰਡ ਹੜ੍ਹ ਦੇ ਪ੍ਰਭਾਵ ਰੇਖੀ ਆਇਆ ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ ਹਾਂ ਜੀ ਜਦੋਂ ਪਾਣੀ ਆਇਆ ਜੀ ਸਾਡੀ ਫਸਲ ਹਾਂ ਜੀ ਬਿਲਕੁਲ ਹੀ ਨਸ਼ਟ ਹੋ ਗਈ ਹਲੇ ਤੱਕ ਉਹਦਾ ਵੀ ਕੁਝ ਨਹੀਂ ਮਿਲਿਆ ਤੇ ਆਪਾਂ ਤਾਂ ਲਿਉਦੇ ਨਹੀਂ ਉੱਥੇ ਤੇ ਹੋਰ ਜ਼ਿਆਦਾ ਵੱਡਾ ਹੋ ਗਿਆ ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋ ਗਿਆ ਬਾਕੀ ਜੇ ਕੋਈ ਵੀਰ ਚਾਹੁੰਦਾ ਹੋਏ ਤੇ ਆਪਣਾ ਆਣ ਕੇ ਵੇਖ ਸਕਦਾ ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਪਾ ਜੀ ਤੁਸੀਂ ਕੋਈ 14 ਤੋਂ 16 ਲੱਖ ਦਾ ਮੰਨ ਕੇ ਚੱਲੋ ਜੀ ਪਹਿਲਾ ਫਸਲ ਦਾ ਵੀ ਬਹੁਤ ਹੋਇਆ ਹੁਣ ਡੰਗਰਾਂ ਦਾ ਜੇ 14 ਤੋਂ 16 ਲੱਖ ਦਾ ਇਹੀ ਨੁਕਸਾਨ ਦੋ ਮੱਝਾਂ ਜਿਹੜੀਆਂ ਹੋਣੇ ਕੋਈ ਸਮਾਂ ਪਹਿਲਾਂ ਜਿਹੜੀਆਂ 4.5 ਲੱਖ ਦੀਆਂ ਲੈਂਦੇ ਸੀ ਤੇ ਦੁੱਧ ਦਾ ਹਾਂ ਜੀ ਕੋਈ ਸਵਤੋਮ ਮਹੀਨਾ ਕੀ ਹੋਇਆ ਜੀ ਅੱਜ ਮੈਂ ਦੇਖਣੇ ਬੱਕਰਾ ਵੀ ਆ ਹਾਂ ਜੀ ਬੱਕਰਾ ਵੀ ਆ ਹਾਂ ਜੀ ਡੋਗੀ ਵੀ ਆ ਹੋਰ ਵੀ ਛੋਟੀਆਂ ਛੋਟੀਆਂ ਵੀ ਛੋਟੀਆਂ ਹਾਂ ਜੀ ਤੇ ਬੱਕਰੇ ਵੀ ਪਾਲਿਆ ਇਹ ਹਾਂ ਜੀ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਸਰਕਾਰ ਕੋ ਸਰਕਾਰ ਕੋ ਇਹੋ ਜੀ ਹੱਥ ਜੋੜ ਕੇ ਬੇਨਤੀ ਆ ਤੇ ਤੁਸੀਂ ਤੁਹਾਨੂੰ ਪਤਾ ਅੱਗੇ ਕਿਸਾਨੀ ਦੇ ਅੱਗੇ ਥਾਂ ਨੂੰ ਜਾਣ ਦੀ ਤੇ ਆਪਾਂ ਕੋਈ ਨਾ ਕੋਈ ਕਰੀਏ ਨਾਲ ਸਾਥ ਮਾਲੀ ਸਾਥਾ ਕਰੀਏ ਹਾਂਜੀ ਬਜੀਤ ਸਿੰਘ ਜੀ ਤੁਸੀਂ ਕਿੱਥੇ ਸੀਗੇ ਜਦੋਂ ਲੱਗੀ ਅੱਗ ਜਦੋਂ ਘਟਨਾ ਵਾਪਰੀ ਐ ਪੱਠੇ-ਵੱਠੇ ਬਾਗ 7 ਵਜੇ ਨਾਲ ਆਪਣੇ ਘਰ ਅੰਦਰ ਚੱਲ ਗਏ ਹਾਂ ਕਿ ਕਿ ਦੂਰ ਆ ਛੱਡ ਤੁਹਾਨੂੰ ਇੱਥੋਂ ਕੋਈ 100 ਮੀਟਰ ਦੀ ਦੂਰੀ ਹੈ ਨਾਲ ਹੀ ਬੈਕ ਸਾਈਡ ਤੇ ਘਾਰੇ ਸਾਡਾ ਤੇ ਹਾਂਜੀ ਸਾਨੂੰ ਅੱਗ ਦਾ ਕਾਰਨ ਵੀ ਪਤਾ ਨਹੀਂ ਚੱਲਿਆ ਸਾਨੂੰ ਵਾਂਡੀ ਨੇ ਫੋਨ ਕੀਤਾ ਵੀ ਤੁਹਾਡੀ ਵਿਹਲੀ ਚ ਧੂਆ ਬਹੁਤ ਜ਼ਿਆਦਾ ਨਿਕਲ ਰਿਹਾ ਜਦੋਂ ਅਸੀਂ ਆਣ ਕੇ ਵੇਖਿਆ ਤੇ ਧੂਆ ਬਹੁਤ ਜ਼ਿਆਦਾ ਸੀ ਡੰਗਰ ਜਿਹੜੇ ਉਹ ਸਾਰੇ ਹੀ ਮਰ ਚੁੱਕੇ ਸੀ ਤੁਹਾਡੇ ਉਹ ਦਿਆਂ ਨੂੰ ਡੰਗਰ ਸਾਰੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ ਲੋਕੀ ਦੀ ਮੌਤ ਹੋ ਗਈ ਇੱਕ ਬਕਰਾ ਨਿਕਲੇ ਲੀਲਾ ਉਹਦੀ ਵੀ ਮੌਤ ਹੋ ਚੁੱਕੀ ਸੀ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਆ ਸਾਡੇ ਹਰ ਦੇ ਬਹੁਤ ਮਾਰ ਵਜੇ ਆ ਫਸਲવાડી ਦਾ ਬਿਲਕੁਲ ਨੁਕਸਾਨ ਹੋ ਚੁੱਕਾ ਹੈ ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਂਦੇ ਹਾਂ ਜਾ ਰਹਾ ਵਜਰਾ ਚੱਲਣ ਦਿਆ ਸੀ ਪਰ ਹੁਣ ਇਹ ਵੀ ਨੁਕਸਾਨ ਹੋ ਗਿਆ ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦਾ ਅਗਲਾ ਖਰਚਾ ਤੋੜਨਾ ਹੈ ਤੇ ਇਹ ਕਰਕੇ ਜੇ ਕੋਈ ਵੀਰ ਚਾਹੁੰਦਾ ਸਾਡੀ ਮਦਦ ਵਾਸਤੇ ਤਾਂ ਇਹ ਜਰੂਰ ਉਹਦੀ ਘੜੀ ਬੇਨਤੀ ਕਰਾਂਗੇ ਕਿ ਸਾਡੀ ਮਦਦ ਕੀਤੀ ਜਾਏ ਪਸ਼ੂਲੇ ਇਹ ਜਾਦੀ ਤਾਂ ਉਸਦੇ ਹਾਂਜੀ ਪੈਸੇ ਆਂਦੇ ਹਾਂਜੀ ਪੈਸੇ ਜਾਂਦੇ ਫੜ ਕਮੇਟੀ ਕਮੇਟੀ ਪਾ ਕੇ ਚੁੱਕੇ ਪੈ ਹੈ ਜਿਹੜੇ ਅਸੀਂ ਪਸ਼ੂਲੇ ਇਹ ਦੋ ਮੱਝਾਂ ਲਈਆਂ ਸੀ ਹੁਣ ਤੇ ਉਹੀ ਵਿੱਚ ਜਿਹੜੀਆਂ ਨੇ ਉਹ ਵੀ ਚੱਲ ਬਸੇ ਮੈਂ ਕੋਈ ਡੰਗਰ ਬਚਾਇ ਨਹੀਂ ਮਗਰ ਅਟੇ ਕੋਈ ਇੱਕ ਵੀ ਡੰਗਰ ਨਹੀਂ ਬਚਿਆ ਨਹੀਂ ਇੱਕ ਨਹੀਂ ਡੰਗਰ ਹੀ ਬਚਿਆ ਜੀ ਕੋਈ ਟੀਕ ਵੀ ਅਸੀਂ ਵੀ ਨਹੀਂ ਹਾਂਜੀ ਇੱਕ ਮਹੀਨੇ ਦੀ ਕੱਟੀ ਬਚੀ ਹੈ ਬਰਾਬਰ ਨਾਲ ਕੋਈ ਚੱਕਰ ਵੀ ਮਹੀਨੇ ਦੂੰਗੀ ਜਿੱਦਾਂ ਛੋਟਾ ਬੱਚਾ ਪਾਣ ਕਿਦਾਂ ਬਚ ਕੇ ਰਭ ਜਾਂਦਾ ਤੇ ਜਾਂਦਾ ਨੁਕਸਾਨ ਕੋਈ 13 ਤੋਂ 14 ਲੱਖ ਰੁਪਏ ਦਾ ਹੋ ਚੁੱਕਾ ਜੀ ਨੰਗਰ ਸਾਰੇ ਤੁਹਾਨੂੰ ਪਤਾ ਹੈ ਅੱਜ ਕੱਲ ਦੁੱਧ ਵਾਲੇ ਨੰਗਰ ਜਿਹੜੇ ਮਹਿੰਗੇ ਹੁੰਦੇ ਆ ਕੋਈ ਨੇੜ 2 ਲੱਖ ਤੋਂ ਕੋਈ ਵੀ ਨੰਗਰ ਜਿਹੜਾ ਥੱਲੇ ਨਹੀਂ ਮਿਲਦਾ ਅੱਜ ਕੱਲ ਸਾਰੇ ਜਾਣੀ ਜਾਣੀ ਮੇਰੀ ਗੱਲਾਂ ਦੋਰਾ ਨੁਕਸਾਨ ਹੋ ਗਿਆ ਇਹ ਦੋਰਾ ਨੁਕਸਾਨ ਹੋ ਗਿਆ ਹਾਂਜੀ ਫਸਲ ਦਾ ਹੋ ਗਿਆ ਜੀ ਫਸਲ ਚਲੋ ਭਾਈ ਇਹ ਹੋ ਗਿਆ ਕੋਈ ਜਿਹੜੀ ਨਵੀਂ ਚੀਜ਼ ਲੈਣੀ ਨਵੀਂ ਲੈਣੀ ਨਵੇਂ ਦੀ ਜੀ ਆਸ ਨਹੀਂ ਜੇ ਆ ਗਿਆ ਨੂੰ ਕਿਸੇ ਕਿੱਥੋਂ ਲੈਣੀ ਇੰਨੀ ਹੜ੍ਹ ਕੋਈ ਆਮਦਨ ਨਹੀਂ ਆ ਗਈ ਇਹਨਾਂ ਦੇ ਸਿਰ ਤੋਂ ਆ ਦਾ ਖਰਚਾ ਕਿਉਂਕਿ ਫਸਲવાડી ਤਾਂ ਹੁੰਦਾ ਥੋੜਾ ਬਹੁਤਾ ਉਹ ਦਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਉਹ ਵੀ ਅਜੇ ਜਿਹੜਾ ਸਾਡਾ ਕੋਈ ਮਾਫੀ ਜਿਆਦਾ ਨਹੀਂ ਪਿਆ ਕੋ ਥੋੜੇ ਬਹੁਤਾ ਹੀ ਪਿਆ ਨਹੀਂ ਤੇ ਨਹੀਂ ਪਿਆ ਜੀ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਜਿਹੇ ਬਚੌਂਦਾ ਸਾਡੀ ਮਦਦ ਇਹ ਹਾਂ ਸਟੈਂਡ ਵੀ ਕਰਨਾ ਚਾਹੁੰਦਾ ਦੇਖਦੇ ਚਲੋ ਡੰਗਰ ਦੀ ਸਾਡੀ ਜਮਾਤ ਮਦਦ ਕੀਤੀ ਚਾਹਤ ਜੋ ਅਸੀਂ ਆਪਣਾ ਖਸਰਾ ਜਾਂ ਸਰਕਾਰ ਦੇ ਨਾਲ ਕੋਈ ਸੰਸਥਾ ਸੰਸਥਾ ਕੋਈ ਹਾਂਜੀ ਹਾਂਜੀ ਪਸ਼ੂ ਦੀ ਮਦਦ ਲਈ ਹਾਂਜੀ ਦਾ ਨਹੀਂ ਸਕਦੇ ਕਿਉਂਕਿ ਹਰਤੇ ਹਨ ਕਿ ਉਹਨਾਂ ਨੇ ਬੜਿਆਂ ਦੀ ਮਦਦ ਕੀਤੀ ਜੇ ਜੇ ਕੋਈ ਸਾਡਾ ਵੀ ਹਨ ਰੂਨ ਕੋਈ ਜ਼ਿਆਦਾ ਹੋ ਗਿਆ ਵੀ ਇੱਕ ਵੀ ਵਜਿਆ ਨਹੀਂ ਜੇ ਕੋਈ ਚਾਹੇ ਤੇ ਸਾਡੀ ਮਦਦ ਕਰ ਸਕਦਾ ਜੀ ਕਹੀਂ ਤੇ ਹੋਗੀ ਬੇਨਤੀ ਕਰਾਂਗੇ ਸਤ ਜੀ ਸਾਹਿਬ ਸਤਿ ਸ਼੍ਰੀ ਅਕਾਲੀ ਨੁਕਸਾਨ ਹੋ ਗਿਆ ਜੀ ਸੋਤਾ ਸਿੰਘ ਬੀਤ ਸਿੰਘ ਦਾ ਠੀਕ ਹੈ ਜੀ ਹਾਂ ਜੀ ਇਹਨਾਂ ਦਾ ਜੀ 15 ਤੋਂ 16 ਲੱਖ ਦਾ ਤਕਰੀਬਨ ਨੁਕਸਾਨ ਹੋਇਆ 8 ਤੋਂ 10 ਪਸ਼ੂ ਇਹਨਾਂ ਦੇ ਮਰ ਗਏ ਦੋ ਪਸ਼ੂ ਇਹਨਾਂ ਨੇ ਹੋਣੀ ਖਰੀਦੇ ਸੀਗੇ 4.5 ਲੱਖ ਰੁਪਏ ਦੇ ਕਮੇਟੀ ਚੁੱਕੇ ਤੇ ਦਾਰੂ ਪਸ਼ੂ ਉਹਦੇ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ ਉਹ ਵੀ ਵਿੱਚ ਹੀ ਜਿਹੜੇ ਆ ਮਾਰੇ ਗਏ ਨੇ ਦੁੱਧ ਤੋਂ ਇੰਨਾ ਦਾ ਸਾਰਾ ਗੁਜ਼ਾਰਾ ਚੱਲਦਾ ਸੀ ਪਹਿਲਾਂ ਸਾਡੇ ਪਿੰਡ 'ਚ ਹੜ੍ਹ ਦੀ ਵੀ ਬਹੁਤ ਜ਼ਿਆਦਾ ਮਾਰ ਪਈ ਸੀ ਤੇ ਹੁਣ ਪਸ਼ੂਆਂ ਤੋਂ ਹੀ ਬੱਚਿਆਂ ਦੀ ਫੀਸਾਂ ਚਾਹੇ ਹੋਰ ਜਿਹੜੇ ਘਰ ਦੇ ਖਰਚੇ ਚਲਾਉਣ ਵਾਸਤੇ ਇਹਨਾਂ ਬੜਾ ਅਪਰਾਲਾ ਕਰਕੇ ਕਮੇਟੀ ਦੇ ਪਾਕੇ ਦੇ ਆਪਣਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹ ਵੀ ਇਹਨਾਂ ਦਾ ਨੁਕਸਾਨ ਹੋ ਗਿਆ ਜੀ ਧੰਨ ਸਿਧਰਨ ਕੋਈ ਜਾਂ ਸਰਕਾਰ ਕੋਲ ਕੋਈ ਮੈਂ ਸਰ ਵੈਟਰਨਰੀ ਜਿਹੜੇ ਸਾਡੇ ਤੇ ਪਸ਼ੂ ਹਸਪੀਟਲ ਦੇ ਡਾਕਟਰ ਆਏ ਸੀਗੇ ਤੇ ਆਪਾਂ ਪ੍ਰਸ਼ਾਸਨ ਨਾਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ ਉਹਨਾਂ ਦੇ ਜੋ ਵੀ ਸੰਭਵ ਹੋਇਆ ਇਹਨਾਂ ਦੀ ਇੰਸ਼ੋਰਸ ਹੈ ਨਹੀਂ ਪਸ਼ੂਆਂ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ ਜਿੰਨੀ ਵੀ ਅਸੀਂ ਮਦਦ ਕਰਾ ਸਕੇ ਸਰਕਾਰ ਵੱਲੋਂ ਜਰੂਰ ਕੋਸ਼ਿਸ਼ ਕਰਾਂਗੇ ਵੀ ਹੋ ਜੇ ਬਾਕੀ ਫਿਰ ਵੀ ਮੈਂ ਦਾਨੀ ਸੱਜਣਾ ਨੂੰ ਭੈਣ ਭਰਾਵਾਂ ਨੂੰ ਕਹਾਂਗਾ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਨੂੰ ਜਰੂਰ ਪਸ਼ੂ ਲੈ ਦਿੱਤਾ ਜਾਏ ਚਾਹੇ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਏ ਸੱਜਣਾ ਸੱਸਤਾ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਹਾਂਜੀ ਹਾਂਜੀ ਜਰੂਰ ਜੀ ਕਿਉਂਕਿ ਦਾਨੀ ਸੱਜਣ ਜੇ ਹੁਣ ਇਸ ਟਾਈਮ ਸਾਡੀ ਬਾਹ ਫੜ ਸਕਦੇ ਆ ਤੇ ਉਹ ਹੰਡੀ ਫੰਡ ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਸਾਡਾ ਫੋਨ ਨੰਬਰ ਹੈਗਾ 87278 4008 ਨੰਬਰ ਹੈ ਜੀ 87278 4008 ਨੰਬਰ ਹੈ ਜੀ ਉੱਤੇ ਕੋਈ ਵੀ ਆਪਣੀ ਜਾਣੀ ਸੱਜਣ ਸੰਜੋਗ ਸਾਡਾ ਕਰ ਸਕਦਾ ਜੀ ਜੇਕਰ ਨੂੰ ਸ਼ਾਕਿਆ ਕੋਈ ਵੀਡੀਓ ਪਾ ਦਾਂਗੇ ਜੀ ਜੇਕਰ